ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਪਤਾ ਹੀ ਆ ਸਾਰਿਆਂ ਨੂੰ, 2-3 ਦਿਨ ਤੋਂ ਆਪਾਂ ਦੇਖ ਹੀ ਰਹੇ ਹਾਂ ਕਿਸਾਨਾਂ ਵਾਲਾ ਸਾਰਾ ਸਿਸਟਮ ਹੈ ਨਾ, ਸਰਕਾਰ ਵਾਲਾ, ਪ੍ਰਸ਼ਾਸਨ ਵਾਲਾ ਜਾਂ ਭਗਵੰਤ ਮਾਨ ਵਾਲਾ, ਉਹਦੀ ਬੋਲਬਾਣੀ ਸੀ ਜਿਹੜੀ ਵੀ ਹੈ ਨਾ, ਵੀ ਮੈਂ ਆਣ ਨਹੀਂ ਦੇਣਾ ਚੰਡੀਗੜ੍ਹ, ਜਾਂ ਮੇਰਾ ਨਰਮ ਰਵੱਈਆ ਜੀ, ਮੈਂ ਇਹ ਕਰ ਦਾਂਗਾ, ਆਪਣੀ ਆਈ ਤੇ ਆ ਗਿਆ ਉਹ ਕਰ ਦਾਂਗਾ। ਤੇ ਅੱਜ ਰੋਕਿਆ ਵੀ ਹੈਗਾ ਕਿਸਾਨਾਂ ਨੂੰ ਹੈ ਨਾ ਉਹਨਾਂ ਨੇ। ਭਾਈ ਅਸੀਂ ਤਾਂ ਹੀ ਕਹਿੰਦੇ ਆ ਵੀ ਇਕੱਲੇ ਇਕੱਲੇ ਰਹੋਗੇ, ਅਲੱਗ ਰਹੋਗੇ ਔਰ ਹੰਕਾਰ 'ਚ ਰਹੋਗੇ ਨਾ, ਤਾਂ ਬਈ ਸਰਕਾਰਾਂ ਨੇ ਤੁਹਾਨੂੰ ਦੱਬ ਲੈਣਾ ਆ। ਹੁਣ ਜਿਵੇਂ ਹਰਿਆਣੇ 'ਚ ਸੀਗਾ ਇੱਕ ਲੀਡਰ ਹੈ ਨਾ, ਹੰਕਾਰ ਗਿਆ ਸੀ ਜ਼ਿਆਦਾ, ਪਰਮਾਤਮਾ ਨੇ ਵੀ ਧਰਤੀ ਨਾਲ ਮਾਰਿਆ। ਕਿੱਥੇ ਚੱਲਦੀ ਅੱਜ? ਕਿੱਥੇ ਵੀ ਨਹੀਂ ਚੱਲਦੀ। ਤੇ ਕਹਿਣਾ ਚਾਹੁੰਦੇ ਆ ਭਾਈ ਲੀਡਰਾਂ ਨੂੰ ਸਾਰਿਆਂ ਨੂੰ ਹੈ ਨਾ, ਵੀ ਹੰਕਾਰ ਛੱਡੋ ਇਹ ਵੀ ਮੈਂ ਪਤਾ ਨਹੀਂ ਕੀ ਆ, ਜਾਂ ਮੇਰੇ ਪਿੱਛੇ ਥੋੜੀ ਜਿਹੀ ਸੰਗਤ ਤੁਰਦੀ ਆ ਨਾ, ਵੀ ਮੈਂ ਪਤਾ ਨਹੀਂ ਕੀ ਆ, ਇਕੱਲਾ ਕੀ ਕਰ ਲਾਂਗਾ। ਇਕੱਲੇ ਕੁੱਲੇ ਕੁਝ ਨਹੀਂ ਹੋਇਆ ਕਦੇ ਕਿਸੇ ਵਾਸਤੇ ਵੀ, ਚਾਹੇ ਐਸਕੇਐਮ ਵਾਲੇ ਨੇ, ਨੋਨ ਪੋਲੀਟੀਕਲ ਵਾਲੇ ਨੇ, ਕੋਈ ਵੀ ਹੈ ਨਾ ਭਾਈ, ਇਕੱਲੇ ਨਹੀਂ ਕੁਝ ਵੀ ਕਰ ਸਕਦੇ, ਇਕੱਠੇ ਹੋ ਜਾਓ ਟਾਈਮ ਸਰ ਹੈ ਨਾ, ਕਿਉਂਕਿ ਨੁਕਸਾਨ ਕਿਸੇ ਲੀਡਰ ਦਾ ਨਹੀਂ ਹੋਣਾ, ਠੀਕ ਹੈ, ਨੁਕਸਾਨ ਹੋਣਾ ਕਿਰਤੀ ਕੌਮ ਦਾ, ਬਾਬੇ ਨਾਨਕ ਦੀ ਖੇਤੀ ਦਾ, ਠੀਕ ਹੈ। ਅੱਜ ਚੰਡੀਗੜ੍ਹ 'ਚ ਜੇ ਆ ਨਹੀਂ ਨਾ ਪਾਈ, ਇਹਦਾ ਮਤਲਬ ਇਹ ਸੀਗਾ ਵੀ ਅਗਲੇ ਸੋਚਦੇ ਨੇ ਵੀ ਪੱਟੇ ਹੋਏ ਨੇ ਅਗਲੇ ਹੈ ਨਾ, ਵੀ ਹਾਂ ਪਾੜ ਪਏ ਹੋਏ ਨੇ ਇਹਨਾਂ 'ਚ ਹੈ ਨਾ, ਠੀਕ ਹੈ। ਸਾਰੇ ਇਕੱਠੇ ਹੁੰਦੇ ਹੈ ਨਾ, ਕੀ ਮਜਾਲ ਸੀ ਚੰਡੀਗੜ੍ਹ ਦੀ ਹੈ ਨਾ। ਤੇ ਬਾਈ ਲੜਨਾ ਪੈਣਾ ਆ, ਪਰ ਲੜਨਾ ਇਕੱਠੇ ਹੋ ਕੇ ਪੈਣਾ ਆ। ਲੜਨਾ ਬਾਬੇ ਨਾਨਕ ਦੀ ਖੇਤੀ ਵਾਸਤੇ ਪੈਣਾ ਆ, ਕਿਰਤੀ ਲੋਕਾਂ ਵਾਸਤੇ ਹੈ ਨਾ, ਜਿਹੜੇ ਮਿਹਨਤਕਸ਼ ਲੋਕ ਨੇ, ਮਿਹਨਤ ਕਰਦੇ ਨੇ ਦਿਨ ਰਾਤ, ਜਿਹਨਾਂ ਨੂੰ ਮੁੱਲ ਨਹੀਂ ਦਿੰਦੀ ਸਰਕਾਰ ਹੈ ਨਾ। ਇਸ ਕਰਕੇ ਕਹਿੰਦੇ ਭਾਈ ਇਕੱਠੇ ਹੋ ਜਾਓ, ਹੰਕਾਰ ਛੱਡ ਦਿਓ ਇਹ ਵੀ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਲੀਡਰ ਆ, ਜਾਂ ਚਾਰ ਕੁ ਜਣੇ ਮੇਰੇ ਪਿੱਛੇ ਤੁਰਨ ਲੱਗ ਗਏ ਹੈ ਨਾ। ਬਸ ਆਹੀ ਬੇਨਤੀ ਸੀ ਬਾਬਾ ਜੀ ਹੈ ਨਾ। ਤੇ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ ਆ, ਫੇਰ ਇਹ ਭਲਾ ਹੋਣਾ ਕੌਮ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਪਤਾ ਹੀ ਆ ਸਾਰਿਆਂ ਨੂੰ, 2-3 ਦਿਨ ਤੋਂ ਆਪਾਂ ਦੇਖ ਹੀ ਰਹੇ ਹਾਂ ਕਿਸਾਨਾਂ ਵਾਲਾ ਸਾਰਾ ਸਿਸਟਮ ਹੈ ਨਾ, ਸਰਕਾਰ ਵਾਲਾ, ਪ੍ਰਸ਼ਾਸਨ ਵਾਲਾ ਜਾਂ ਭਗਵੰਤ ਮਾਨ ਵਾਲਾ, ਉਹਦੀ ਬੋਲਬਾਣੀ ਸੀ ਜਿਹੜੀ ਵੀ ਹੈ ਨਾ, ਵੀ ਮੈਂ ਆਣ ਨਹੀਂ ਦੇਣਾ ਚੰਡੀਗੜ੍ਹ, ਜਾਂ ਮੇਰਾ ਨਰਮ ਰਵੱਈਆ ਜੀ, ਮੈਂ ਇਹ ਕਰ ਦਾਂਗਾ, ਆਪਣੀ ਆਈ ਤੇ ਆ ਗਿਆ ਉਹ ਕਰ ਦਾਂਗਾ। ਤੇ ਅੱਜ ਰੋਕਿਆ ਵੀ ਹੈਗਾ ਕਿਸਾਨਾਂ ਨੂੰ ਹੈ ਨਾ ਉਹਨਾਂ ਨੇ। ਭਾਈ ਅਸੀਂ ਤਾਂ ਹੀ ਕਹਿੰਦੇ ਆ ਵੀ ਇਕੱਲੇ ਇਕੱਲੇ ਰਹੋਗੇ, ਅਲੱਗ ਰਹੋਗੇ ਔਰ ਹੰਕਾਰ 'ਚ ਰਹੋਗੇ ਨਾ, ਤਾਂ ਬਈ ਸਰਕਾਰਾਂ ਨੇ ਤੁਹਾਨੂੰ ਦੱਬ ਲੈਣਾ ਆ। ਹੁਣ ਜਿਵੇਂ ਹਰਿਆਣੇ 'ਚ ਸੀਗਾ ਇੱਕ ਲੀਡਰ ਹੈ ਨਾ, ਹੰਕਾਰ ਗਿਆ ਸੀ ਜ਼ਿਆਦਾ, ਪਰਮਾਤਮਾ ਨੇ ਵੀ ਧਰਤੀ ਨਾਲ ਮਾਰਿਆ। ਕਿੱਥੇ ਚੱਲਦੀ ਅੱਜ? ਕਿੱਥੇ ਵੀ ਨਹੀਂ ਚੱਲਦੀ। ਤੇ ਕਹਿਣਾ ਚਾਹੁੰਦੇ ਆ ਭਾਈ ਲੀਡਰਾਂ ਨੂੰ ਸਾਰਿਆਂ ਨੂੰ ਹੈ ਨਾ, ਵੀ ਹੰਕਾਰ ਛੱਡੋ ਇਹ ਵੀ ਮੈਂ ਪਤਾ ਨਹੀਂ ਕੀ ਆ, ਜਾਂ ਮੇਰੇ ਪਿੱਛੇ ਥੋੜੀ ਜਿਹੀ ਸੰਗਤ ਤੁਰਦੀ ਆ ਨਾ, ਵੀ ਮੈਂ ਪਤਾ ਨਹੀਂ ਕੀ ਆ, ਇਕੱਲਾ ਕੀ ਕਰ ਲਾਂਗਾ। ਇਕੱਲੇ ਕੁੱਲੇ ਕੁਝ ਨਹੀਂ ਹੋਇਆ ਕਦੇ ਕਿਸੇ ਵਾਸਤੇ ਵੀ, ਚਾਹੇ ਐਸਕੇਐਮ ਵਾਲੇ ਨੇ, ਨੋਨ ਪੋਲੀਟੀਕਲ ਵਾਲੇ ਨੇ, ਕੋਈ ਵੀ ਹੈ ਨਾ ਭਾਈ, ਇਕੱਲੇ ਨਹੀਂ ਕੁਝ ਵੀ ਕਰ ਸਕਦੇ, ਇਕੱਠੇ ਹੋ ਜਾਓ ਟਾਈਮ ਸਰ ਹੈ ਨਾ, ਕਿਉਂਕਿ ਨੁਕਸਾਨ ਕਿਸੇ ਲੀਡਰ ਦਾ ਨਹੀਂ ਹੋਣਾ, ਠੀਕ ਹੈ, ਨੁਕਸਾਨ ਹੋਣਾ ਕਿਰਤੀ ਕੌਮ ਦਾ, ਬਾਬੇ ਨਾਨਕ ਦੀ ਖੇਤੀ ਦਾ, ਠੀਕ ਹੈ। ਅੱਜ ਚੰਡੀਗੜ੍ਹ 'ਚ ਜੇ ਆ ਨਹੀਂ ਨਾ ਪਾਈ, ਇਹਦਾ ਮਤਲਬ ਇਹ ਸੀਗਾ ਵੀ ਅਗਲੇ ਸੋਚਦੇ ਨੇ ਵੀ ਪੱਟੇ ਹੋਏ ਨੇ ਅਗਲੇ, ਹੈ ਨਾ, ਵੀ ਹਾਂ ਪਾੜ ਪਏ ਹੋਏ ਨੇ ਇਹਨਾਂ 'ਚ, ਹੈ ਨਾ, ਠੀਕ ਹੈ। ਸਾਰੇ ਇਕੱਠੇ ਹੁੰਦੇ ਹਨ, ਕੀ ਮਜਾਲ ਸੀ ਚੰਡੀਗੜ੍ਹ ਦੀ, ਹੈ ਨਾ। ਤੇ ਬਾਈ ਲੜਨਾ ਪੈਣਾ ਆ, ਪਰ ਲੜਨਾ ਇਕੱਠੇ ਹੋ ਕੇ ਪੈਣਾ ਆ। ਲੜਨਾ ਬਾਬੇ ਨਾਨਕ ਦੀ ਖੇਤੀ ਵਾਸਤੇ ਪੈਣਾ ਆ, ਕਿਰਤੀ ਲੋਕਾਂ ਵਾਸਤੇ, ਹੈ ਨਾ, ਜਿਹੜੇ ਮਿਹਨਤਕਸ਼ ਲੋਕ ਨੇ, ਮਿਹਨਤ ਕਰਦੇ ਨੇ ਦਿਨ ਰਾਤ, ਜਿਹਨਾਂ ਨੂੰ ਮੁੱਲ ਨਹੀਂ ਦਿੰਦੀ ਸਰਕਾਰ, ਹੈ ਨਾ। ਇਸ ਕਰਕੇ ਕਹਿੰਦੇ ਭਾਈ ਇਕੱਠੇ ਹੋ ਜਾਓ, ਹੰਕਾਰ ਛੱਡ ਦਿਓ ਇਹ ਵੀ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਲੀਡਰ ਆ ਜਾਂ ਚਾਰ ਕੁ ਜਣੇ ਮੇਰੇ ਪਿੱਛੇ ਤੁਰਨ ਲੱਗ ਗਏ, ਹੈ ਨਾ। ਬਸ ਆਹੀ ਬੇਨਤੀ ਸੀ ਬਾਬਾ ਜੀ, ਹੈ ਨਾ। ਤੇ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ ਆ, ਫੇਰ ਇਹ ਭਲਾ ਹੋਣਾ ਕੌਮ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।